ਹਾਂਜੀ ਬਾਈ ਜੀ, ਹੁਣੇ ਹੁਣੇ ਇੰਨਾ ਵੱਡਾ ਐਕਸੀਡੈਂਟ ਹੋਇਆ, ਇਸ ਬਾਰੇ ਕੀ ਕਹਿਣਾ?
ਭਾਈ, ਇੱਧਰੋਂ ਮੁੰਡੇ ਆਉਂਦੇ ਸੀਗੇ ਤੇਜ਼, ਤਾਂ ਉਹ ਬਾਈ ਹੁਣੀ ਗੱਡੀ ਲੈ ਕੇ ਆਉਂਦੇ ਸੀ, ਉਹ ਆ ਕੇ ਤੇ ਵਿੱਚ ਵੱਜੇ। ਹੁਣ ਪਤਾ ਨਹੀਂ ਉਹਨਾਂ ਦਾ ਕੁਛ ਖਾਧਾ ਪੀਤਾ ਸੀ, ਕੀ ਸੀਗਾ ਨਾ, ਆਪਾਂ ਕੁਛ ਕਹਿ ਨਹੀਂ ਸਕਦੇ, ਇਹਨਾਂ ਦਾ ਵੀ ਨਹੀਂ ਕਹਿ ਸਕਦੇ, ਗੱਡੀ ਵਾਲੇ ਦਾ ਵੀ। ਇਹ ਤਾਂ ਹੁਣ ਫੇਰ ਮੈਡੀਕਲ 'ਚ ਹੀ ਪਤਾ ਲੱਗੂਗਾ। ਉਦਾਂ ਐਕਸੀਡੈਂਟ ਤਾਂ ਵਾਹਵਾ ਹੋਇਆ ਆ। ਮੁੰਡੇ ਦੀ ਅੱਖ ਆ ਉਹਦੀ ਜਿਹੜੀ ਫਟ ਗਈ ਆ, ਡੇਲਾ ਵਗੈਰਾ ਵੀ ਉਹਦਾ ਫਟ ਗਿਆ ਆ।
ਜਾ ਕੇ ਵੱਜੇ। ਫਾਟਕਾਂ ਨਕੋਦਰ ਦੇ ਆ, ਫਾਟਕਾਂ ਦੇ ਮੁੰਡੇ। ਹਾਂਜੀ ਭਾਈ।
ਬਾਕੀ ਯਾਰ ਆਪਾਂ ਤਾਂ ਇਹ ਕਹਿੰਦੇ ਵੀ ਜੇ ਮਾਤੜ ਬੰਦਾ ਆ, ਗਰੀਬ ਬੰਦਾ, ਉਹਦੀ ਹੈਲਪ
ਹੈਲਪ ਕਰਾਉਣੀ ਚਾਹੀਦੀ ਆ, ਗਰੀਬ ਬੰਦਾ ਵਾ ਉਹ। ਹਾਂ, ਸਾਨੂੰ ਜਾਣਦੇ ਆ ਮੁੰਡੇ, ਫਾਟਕਾਂ ਆਉਂਦੇ ਆ। ਤੇ ਇਦਾਂ ਵੀ ਚੱਲ ਜੇ ਗਲਤੀ ਹੁਣ ਪਤਾ ਨਹੀਂ ਇਹਨਾਂ ਦੀ ਆ ਜਾਂ ਕਿਹਦੀ ਆ, ਗੱਡੀ ਵਾਲੇ ਤਾਂ ਕਹਿੰਦੇ ਜੀ ਮੋਟਰ ਵਾਲਿਆਂ ਦੀ ਗਲਤੀ ਆ, ਉਹ ਸਾਡੇ ਵਿੱਚ ਆ ਕੇ ਵੱਜੇ, ਨਸ਼ਾ ਕੀਤਾ ਹੋਇਆ, ਹੁਣ ਕੀ ਪਤਾ ਕਿ ਨਸ਼ਾ ਕੀਤਾ
ਮਾੜੇ ਬੰਦੇ ਦੀ ਹੈਲਪ ਹੋ ਜਵੇ, ਮੇਨ ਗੱਲ ਜਿਹੜੀ ਆਪਾਂ ਤਾਂ ਇਹ ਕਹਿੰਦੇ ਆ ਵੀ ਉਹ ਵਿਚਾਰੇ ਆ, ਇਹ ਚੱਲ ਗੱਡੀ ਵਾਲਾ ਤਾਂ ਭਾਊ ਥੋੜਾ ਜਿਹਾ ਸਰਦਾ ਲੱਗਦਾ ਆ, ਉਹਦੀ ਮਾਤੜ ਦੀ ਹੈਲਪ ਹੋ ਜਵੇ, ਇਲਾਜ ਲੂਜ ਹੀ ਕਰਾ ਦੇਣ ਉਹਦਾ, ਹੋਰ ਕੀ ਆ। ਇਲਾਜ ਲੂਜ ਕਰਾ ਦੇਣ।
ਮੁੰਡੇ ਦੀ ਅੱਖ ਸਾਰੀ ਮੇਰੇ ਹਿਸਾਬ ਨਾਲ ਹੋ ਗਈ ਹੈ ਨਾ।
ਡੇਲਾ ਫਟ ਗਿਆ।
ਡੇਲਾ ਫਟਿਆ ਜੀ ਉਹਦੀ ਅੱਖ ਦਾ ਸਾਰੀ ਅੱਖ।
ਠੀਕ ਆ। ਹਿੱਟ ਜੀ, ਐਕਸੀਡੈਂਟ ਕਿੰਨਾ ਕੁ ਟਾਈਮ ਹੋ ਗਿਆ ਹੋਏ ਨੂੰ?
ਆਹੀ 15 ਮਿੰਟ ਹੀ ਹੋਏ ਆ, 10 ਤੋਂ 15 ਮਿੰਟ ਹੀ ਹੋਏ ਆ। ਇੱਥੇ ਆ ਮਹਿਤਪੁਰ ਤੋਂ ਨਕੋਦਰ ਰੋਡ ਦੇ ਉੱਤੇ ਹੋਇਆ ਆ।
ਬੰਦੇ ਵਧੀਆ ਸੀ, ਉਹ ਉਹਨਾਂ ਨੂੰ ਲੈ ਕੇ ਹਸਪਤਾਲ ਗਏ ਆ ਜੀ।
ਮਹਿਤਪੁਰ ਤੋਂ ਨਕੋਦਰ ਰੋਡ ਦੇ ਉੱਤੇ ਐਕਸੀਡੈਂਟ ਹੋ ਗਿਆ।
ਗੱਡੀ ਆਪਣੀ ਇੱਧਰੋਂ ਆ ਰਹੀ ਸੀ ਕਿ
ਨਕੋਦਰ ਵਾਲੀ ਸਾਈਡ ਤੋਂ ਗੱਡੀ ਆ ਰਹੀ ਸੀ, ਮਹਿਤਪੁਰ ਵਾਲੀ ਸਾਈਡ ਤੋਂ ਮੁੰਡੇ ਦੋ ਆ ਰਹੇ ਸੀ ਬਾਈਕ ਦੇ ਉੱਤੇ।
ਠੀਕ ਆ ਜੀ, ਇੱਧਰੋਂ ਆ ਰਹੀ ਸੀ, ਠੀਕ ਆ ਜੀ।
ਮਹੇੜੂ ਵਾਲੀ ਨਹਿਰ ਦੇ ਉੱਤੇ ਐਕਸੀਡੈਂਟ ਹੋਇਆ ਆ। ਨਕੋਦਰ ਤੋਂ ਮਹਿਤਪੁਰ ਰੋਡ ਦੇ ਉੱਤੇ ਮਹੇੜੂ ਪਿੰਡ ਆ, ਉਹਦੀ ਨਹਿਰ ਦੇ ਉੱਤੇ ਐਕਸੀਡੈਂਟ ਹੋਇਆ ਆ।
ਠੀਕ ਆ। ਤੇ ਆਪਣਾ ਮੋਟਰਸਾਈਕਲ ਵਾਲਾ ਮਹਿਤਪੁਰ ਵੱਲੋਂ ਦੀ ਆ ਰਿਹਾ?
ਹਾਂਜੀ, ਮੋਟਰ ਵਾਲਾ ਮਹਿਤਪੁਰ ਵੱਲੋਂ ਆ ਰਿਹਾ।
ਤੇ ਦੇਖਣ ਨੂੰ ਤੁਸੀਂ ਵੇਖਿਆ ਹੋਊਗਾ, ਸਾਹਮਣੇ ਸੀ ਉਹ?
ਨਹੀਂ, ਇਹ ਥੋੜਾ ਮਗਰ ਸੀਗੇ, ਸਾਡੇ ਆਉਣ ਤੋਂ ਹੁਣੇ ਆਇਆ, ਹੁੰਦੇ ਹੁੰਦੇ ਏਦਾਂ ਹੋਇਆ ਸਾਹਮਣੇ।
ਦੇਖਦੇ ਦੇਖਦੇ ਐਕਸੀਡੈਂਟ।
ਐਕਸੀਡੈਂਟ ਤੋਂ ਪਹਿਲਾਂ ਸਪੀਡ ਕਿੰਨੀ ਕੁ ਹੋਊਗੀ?
ਮੋਟਰ ਵਾਲੇ ਦੀ ਸਪੀਡ ਜ਼ਿਆਦਾ।
ਭਾਜੀ, ਪਤਾ ਕੀ ਗੱਲ ਆ, ਸਪੀਡ ਨਾਰਮਲ ਹੀ ਹੁੰਦੀ ਆ, ਏਦਾਂ ਦੇ ਟਾਈਮ ਤੇ ਆਟੋਮੈਟਿਕ ਹੀ ਵੱਧ ਜਾਂਦੀ ਹੁੰਦੀ ਆ। ਸਪੀਡ ਉਹਦੀ 50 ਕੁ ਵੀ ਹੋਊਗੀ, ਉਹ ਘਬਰਾ ਕੇ ਹੀ ਮਾੜਾ ਜਿਹਾ ਨਾ ਜਦੋਂ ਹੋ ਜਾਂਦਾ, ਉਹ ਆਟੋਮੈਟਿਕ ਹੀ ਵੱਧ ਜਾਂਦਾ।
ਓਵਰਟੇਕ ਕਰਨ ਲੱਗਾ ਸੀ ਕਿਸੇ ਚੀਜ਼ ਤੋਂ ਤੇ ਲਿਆ ਕੇ ਗੱਡੀ ਦੇ ਵਿੱਚ ਵੱਜਾ।
ਮੋਟਰਸਾਈਕਲ ਤੇ ਕਿੰਨੇ ਜਾਣੇ ਸੀ?
ਦੋ ਜਣੇ।
ਤੇ ਇੱਕ ਦੀ ਅੱਖ ਤੇ ਲੱਗੀ ਸੱਟ?
ਹਾਂਜੀ, ਹਾਂਜੀ।
ਅੱਖ ਬਚ ਗਈ ਹੈ ਕਿ?
ਫਟ ਗਈ, ਫਟ ਗਈ ਅੱਖ।
ਅੱਖ ਫਟ ਗਈ, ਤੇ ਦੂਜੇ ਦਾ?
ਦੂਜੇ ਦੇ ਤਾਂ ਮਾੜੀਆਂ ਮੋਟੀਆਂ ਹੀ ਆ।
ਤੇ ਯਾਨੀ ਕਿ ਏਦਾਂ ਵੀ ਆਪਣੇ ਉਹ ਬੰਦੇ ਗੱਡੀ ਵਾਲੇ ਵਧੀਆ ਵਾ, ਉਹਨੂੰ ਲੈ ਕੇ ਕਮਲ ਹਸਪਤਾਲ ਚਲ ਗਏ ਆ, ਯਾਨੀ ਕਿ ਵਧੀਆ ਬੰਦੇ ਆ ਜਿਹੜੇ ਇਲਾਜ ਕਰਵਾਉਣ ਲੱਗੇ ਉਦਾਂ ਉਹਨਾਂ ਦਾ, ਲੈ ਕੇ ਗਏ। ਬਾਕੀ ਦੇਖੋ ਹੁਣ ਕੀ ਬਣਦਾ ਉੱਥੇ।
ਠੀਕ ਹੈ ਜੀ। ਗੱਡੀ 'ਚ ਹਿੱਟ ਹੋਈ?
ਹਾਂਜੀ, ਹਾਂਜੀ।
ਧੰਨਵਾਦ ਜੀ।